ਜਿਹੜੇ ਮੇਰੇ ਕਿਸਾਨ ਭਰਾਵਾ ਹਲਦੀ ਖੇਤੀ ਦੀ ਕਰਦੇ ਨੇ ਤੇ ਉਹ ਆਪਣਾ ਬ੍ਰਾਂਡ ਬਣਾਉਣਾ ਚਾਹੁੰਦੇ ਆ ਬਾਜ਼ਾਰ ਦੇ ਵਿੱਚ ਵੀ ਭਾਈ ਉੱਦਾਂ ਕੱਲਾ ਵੇਚ ਕੇ ਤਾਂ ਕੋਈ ਮਿਲਦਾ ਨਹੀਂ, ਤਾਂ ਇਹਨੂੰ ਪੈਕਟਾਂ ਦੇ ਵਿੱਚ ਪਿਸਾਈ ਕਰਕੇ ਦੋਗੇ ਤਾਂ ਵੱਧ ਪੈਸੇ ਮਿਲਦੇ ਨੇ।
ਪੰਜਾਬ ਦੇ ਬਾਸਮਤੀ ਚੌਲ ਬੜੇ ਵਧੀਆ ਬਣਦੇ ਆ, ਪਰ ਆਪਾਂ ਕਢਾਈਏ ਕਿੱਥੋਂ? ਆਹ ਮਸ਼ੀਨ ਆ ਗਈ, ਇਹਦੇ ਵਿੱਚ ਚੌਲ ਵੀ ਨਿਕਲਦੇ ਆ, ਪਲੱਸ ਆਟਾ ਵੀ ਪੀਸਿਆ ਜਾਂਦਾ ਜੀ। ਜੀ ਭਰਾਵੋ, ਬਾਈ ਤੁਹਾਡੇ ਲਈ ਨਾ ਇੱਕ ਬਾਹਲੀ ਸੋਹਣੀ ਚੀਜ਼ ਲੈ ਕੇ ਆਏ ਆਂਗੇ। ਅੱਜ ਆਪਾਂ ਖੜਿਆਂਗੇ ਰਾਜਸਥਾਨ ਐਗਰੋ, ਜਿਨ੍ਹਾਂ ਦਾ ਸਪਰੇਮੈਨ ਬ੍ਰਾਂਡ ਆ, ਤੇ ਇਹਨਾਂ ਦੇ ਕੋਲ ਇੱਕ ਆਹ ਆਈਟਮ ਹੈ। ਮੈਂ ਕਹਿੰਦਾ ਵੀ ਜੇ ਨਵੇਂ ਮੁੰਡੇ ਚਾਹਣ ਕਾਰੋਬਾਰ ਵੀ ਸ਼ੁਰੂ ਕਰ ਸਕਦੇ ਨੇ। ਇਹਦੇ ਵਿੱਚ ਤੁਸੀਂ ਹਲਦੀ ਪੀਸ ਸਕਦੇ ਹੋ, ਮਸਾਲੇ ਪੀਸ ਸਕਦੇ ਹੋ, ਤੇ ਹੋਰ ਕੀ ਕੀ ਪੀਸ ਸਕਦੇ ਆ ਜੀ?
ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਹਲਦੀ, ਮਿਰਚ, ਮਸਾਲੇ, ਇਹ ਗ੍ਰਾਈਂਡਰ ਹੈਗਾ ਜੀ, ਜਿਨ੍ਹਾਂ ਨੇ ਆਪਣਾ ਕਾਰੋਬਾਰ ਕਰਨਾ ਹੈ, ਜਿਨ੍ਹਾਂ ਨੇ ਆਪਣੀ ਕਰਿਆਨੇ ਦੀ ਦੁਕਾਨ ਹੈ, ਉਹਨਾਂ ਨੇ ਪੀਹ ਕੇ ਦੇਣਾ ਹੈ। ਜਾਂ ਜਿਹੜੇ ਮੇਰੇ ਕਿਸਾਨ ਭਰਾਵਾ ਹਲਦੀ ਖੇਤੀ ਦੀ ਕਰਦੇ ਨੇ ਤੇ ਉਹ ਆਪਣਾ ਬ੍ਰਾਂਡ ਬਣਾਉਣਾ ਚਾਹੁੰਦੇ ਆ ਬਾਜ਼ਾਰ ਦੇ ਵਿੱਚ ਵੀ ਭਾਈ ਉੱਦਾਂ ਕੱਲਾ ਵੇਚ ਕੇ ਤਾਂ ਕੋਈ ਮਿਲਦਾ ਨਹੀਂ, ਤਾਂ ਇਹਨੂੰ ਪੈਕਟਾਂ ਦੇ ਵਿੱਚ ਪਿਸਾਈ ਕਰਕੇ ਦੋਗੇ ਤਾਂ ਵੱਧ ਪੈਸੇ ਮਿਲਦੇ ਨੇ ਤੇ ਵਧੀਆ ਪਿੰਡ ਦੇ ਵਿੱਚ ਰੈਪੂਟੇਸ਼ਨ ਵੀ ਬਣਦੀ ਹੈ।
ਬਿਲਕੁਲ ਜੀ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਬਾਈ ਵੀ ਸ਼ੁੱਧ ਚੀਜ਼ਾਂ ਲਓ ਕਿਸਾਨ ਦੇ ਕੋਲੋਂ ਹਨਾ, ਜਾਂ ਕਿਸੇ ਵੀ ਦੁਕਾਨਦਾਰ ਵੀਰ ਨੇ ਮੰਨ ਲਾ ਵੀ ਹਲਦੀ ਲਿਆ ਕੇ ਜਾਂ ਮਸਾਲੇ ਲਿਆ ਕੇ ਆਪਦੇ ਕੋਲੇ ਪੀਸਣੇ ਆ, ਤਾਂ ਤੁਸੀਂ ਇਹਦੇ ਵਿੱਚ ਉਹ ਕਰ ਸਕਦੇ ਹੋਗੇ। ਤੇ ਇੱਕ ਇਹਦੇ ਨਾਲ ਆਹ ਮਸ਼ੀਨ ਵੀ ਆ, ਜਿਹੜੀ ਬਾਸਮਤੀ ਚੌਲ ਨੇ, ਆਪਾਂ ਕਹਿੰਦੇ ਵੀ ਯਾਰ ਪੰਜਾਬ ਦੇ ਬਾਸਮਤੀ ਚੌਲ ਬੜੇ ਵਧੀਆ ਬਣਦੇ ਆ, ਪਰ ਆਪਾਂ ਕਢਾਈਏ ਕਿੱਥੋਂ? ਆਹ ਮਸ਼ੀਨ ਆ ਗਈ, ਇਹਦੇ ਵਿੱਚ ਚੌਲ ਵੀ ਨਿਕਲਦੇ ਆ, ਪਲੱਸ ਆਟਾ ਵੀ ਪੀਸਿਆ ਜਾਂਦਾ ਜੀ।
ਤੇ ਇਹਦੇ ਵਿੱਚ ਸਭ ਤੋਂ ਖਾਸੀਅਤ ਇਹਦੀ ਸ਼ੁੱਧਤਾ ਰਹਿੰਦੀ ਆ। ਇਹਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਘਰੇ ਹੀ ਮਿਲੂਗਾ, ਸਾਰੀ ਚੀਜ਼ ਮਿਲੂਗੀ। ਨਾਲ ਇਹਦੇ ਵਿੱਚ 3 HP ਦੀ ਮੋਟਰ ਆਉਂਦੀ ਆ, ਇਹਦੇ ਵਿੱਚ ਵੀ 3.5 HP ਦੀ ਮੋਟਰ ਆਉਂਦੀ ਆ।
ਠੀਕ ਹੈ
ਤੇ ਪ੍ਰੋਪਰ ਵਧੀਆ ਇਹਦੇ ਵਿੱਚ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹੋ, ਇਹਦੇ ਰੇੜੂ ਵੀ ਲੱਗੇ ਹੋਏ ਨੇ।
ਇਹਦਾ ਰੇਟ ਕੀ ਹੈ ਜੀ ਇਹਦਾ?
ਇਹ ਹੈਗਾ ਜੀ 23,000 ਰੁਪਏ ਦੀ। ਇਹ 'ਚ ਜਿਹੜੇ ਜੀਰੀ ਦੇ ਚੌਲ ਵੀ ਨਿਕਲਦੇ ਆ ਤੇ ਪਿਸਾਈ ਵੀ ਹੁੰਦੀ ਹੈ। ਇਹ ਪੈਂਦੀ ਹੈ 35,000 ਰੁਪਏ।